ਪੰਜਾਬ ਪੁਲਿਸ ਦਾ ਇੱਕ ਹੋਰ ਕਾਰਨਾਮਾ ਸਾਹਮਣੇ ਆਇਆ ਹੈ, ਜਿਹੜਾ ਕਿ ਜੰਡਿਆਲਾ ਪੁਲਿਸ ਥਾਣੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਪੁਲਿਸ ਕਸਟਡੀ ਦੇ ਵਿੱਚ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਜਾਮ ਕਰਨ ਮਗਰੋਂ ਪਰਿਵਾਰ ਵੱਲੋਂ ਕਥਿਤ ਦੋਸ਼ ਲਾਇਆ ਗਿਆ ਹੈ ਕਿ ਪੁਲਿਸ ਵੱਲੋਂ ਇੱਕ ਹੋਰ ਮਾਂ ਦਾ ਮਾਸੂਮ ਪੁੱਤ ਮਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਕ ਰਾਤ ਨੂੰ ਪੁਲਿਸ ਜੋ ਕਿ ਜੰਡਿਆਲਾ ਥਾਣੇ ਤੋਂ ਪਹੁੰਚਦੀ ਹੈ, ਉਹ ਉੱਥੇ ਜਾ ਕੇ ਮੁੰਡੇ ਨੂੰ ਅਰੈਸਟ ਕਰ ਲੈਂਦੀ ਹੈ। ਹਾਲਾਂਕਿ ਇਸ ਚੀਜ਼ ਦਾ ਹਾਲੇ ਤੱਕ ਕੋਈ ਵੀ ਬਿਆਨ ਜਾਂ ਪੁਖਤਾ ਸਬੂਤ ਸਾਹਮਣੇ ਨਹੀਂ ਆਇਆ ਕਿ ਉਸ ਮੁੰਡੇ ਉੱਤੇ ਕੋਈ ਮੁਕੱਦਮਾ ਦਰਜ ਹੋ ਚੁੱਕਿਆ ਸੀ ਜਾਂ ਨਹੀਂ। ਇਸ ਤੋਂ ਇਲਾਵਾ ਕਿ ਪੁਲਿਸ ਵਾਲਿਆਂ ਕੋਲ ਅਰੈਸਟ ਵਾਰੰਟ ਉਸ ਮੌਕੇ ਉੱਤੇ ਮੌਜੂਦ ਸੀ ਜਾਂ ਨਹੀਂ, ਇਹ ਵੀ ਹਾਲੇ ਕਿਤੇ ਨਾ ਕਿਤੇ ਇੱਕ ਰਾਜ਼ ਹੈ। ਪਰ ਉੱਥੇ ਹੀ ਦੱਸਣ ਵਾਲੀ ਗੱਲ ਇਹ ਹੈ ਕਿ 24 ਸਾਲਾਂ ਦਾ ਇਹ ਮੁੰਡਾ ਹੈ ਜਿਸ ਨੂੰ ਅਰੈਸਟ ਕੀਤਾ ਗਿਆ ਤੇ ਪਰਿਵਾਰ ਦਾ ਕਹਿਣਾ ਸੀ ਕਿ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਇਸ ਨੂੰ ਕਿਸੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਜਿਹੜਾ ਥਾਣੇ ਦੇ ਵਿੱਚ ਲਿਜਾਂਦਾ ਜਾ ਰਿਹਾ ਹੈ। ਹਾਲਾਂਕਿ ਹੋ ਸਕਦਾ ਉਸ ਮੁੰਡੇ ਦਾ ਕੋਈ ਅਜਿਹਾ ਬੈਕਗਰਾਉਂਡ ਵੀ ਹੋਵੇ ਜਿਸ ਦੇ ਕਾਰਨ ਮਾਂ-ਪਿਓ ਵੱਲੋਂ ਅਗਲੇ ਦਿਨ ਸਵੇਰੇ ਥਾਣੇ ਦੇ ਵਿੱਚ ਜਾ ਕੇ, ਮਤਲਬ ਕਿ ਕਹਿ ਸਕਦੇ ਹਾਂ ਕਿ ਰੋਟੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆਪਣੇ ਬੱਚੇ ਨੂੰ, ਪਰ ਜਦੋਂ ਉੱਥੇ ਜਾ ਕੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਵੱਲੋਂ ਜਾਂ ਕਹਿ ਲਈਏ ਪੁਲਿਸ ਵੱਲੋਂ ਕਿਹਾ ਗਿਆ ਉਸ ਮੁੰਡੇ ਦੇ ਮਾਂ-ਪਿਓ ਨੂੰ ਕਿ ਤੁਹਾਡੇ ਮੁੰਡੇ ਦੀ ਜਿਹੜੀ ਤਬੀਅਤ ਖਰਾਬ ਹੋ ਚੁੱਕੀ ਹੈ, ਜਿਸ ਕਾਰਨ ਅਸੀਂ ਉਹਨੂੰ ਹਸਪਤਾਲ ਦੇ ਵਿੱਚ ਭੇਜਿਆ ਹੈ। ਪਰ ਕੁਝ ਦੇਰ ਵੇਟ ਕਰਨ ਤੋਂ ਬਾਅਦ ਜਦੋਂ ਮਾਂ-ਪਿਓ ਨੂੰ ਇਹ ਮਾਮਲਾ ਉਲਝਿਆ ਹੋਇਆ ਨਜ਼ਰ ਆਇਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਮੁੰਡੇ ਦੀ ਮੌਤ ਹੋ ਚੁੱਕੀ ਹੈ, ਜਿਸ ਮਗਰੋਂ ਪੁਲਿਸ ਦਾ ਇਹ ਬਿਆਨ ਸਾਹਮਣੇ ਆਇਆ ਕਿ ਜਿਹੜਾ ਉਹ ਮੁੰਡਾ ਸੀ ਉਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗ ਗਈ ਅਤੇ ਇੱਕਦਮ ਉਹ ਬਿਮਾਰ ਹੋਣਾ ਸ਼ੁਰੂ ਹੋ ਗਿਆ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ, ਜਿਸ ਤੋਂ ਬਾਅਦ ਡਾਕਟਰ ਵੱਲੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰ ਉੱਥੇ ਹੀ ਪੁਲਿਸ ਦਾ ਇਹ ਕਹਿਣਾ ਕਿਤੇ ਨਾ ਕਿਤੇ ਪਰਿਵਾਰ ਨੂੰ ਨਹੀਂ ਸਮਝ ਸਕਿਆ ਜਾਂ ਕਹਿ ਲਈਏ ਕਿ ਪਰਿਵਾਰ ਨੂੰ ਇਹ ਨਹੀਂ ਮੰਨਣ ਦੇ ਵਿੱਚ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਇੱਕ ਅਜਿਹੀ ਮੌਤ ਹੋਈ ਹੈ ਜਿਸ ਦੇ ਨਾਲ ਸ਼ਾਇਦ ਇਸ ਨੂੰ ਜੋੜਿਆ ਜਾ ਰਿਹਾ ਕਿ ਪੁਲਿਸ ਵੱਲੋਂ ਅਜਿਹੀ ਕੁੱਟਮਾਰ ਕੀਤੀ ਗਈ ਹੈ ਜਿਸ ਦੇ ਨਾਲ ਉਹਦੇ ਮੁੰਡੇ ਦੀ ਜਾਂ ਕਹਿ ਲਈਏ ਉਸ ਪਰਿਵਾਰ ਦੇ ਬੱਚੇ ਦੀ ਮੌਤ ਹੋ ਗਈ ਪੁਲਿਸ ਕਸਟਡੀ ਦੇ ਵਿੱਚ। ਹਾਲਾਂਕਿ ਅੱਜ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ, ਨੈਸ਼ਨਲ ਹਾਈਵੇ ਵੀ ਜਾਮ ਕੀਤਾ ਗਿਆ, ਪਰ ਉੱਥੇ ਹੀ ਵੱਡਾ ਸਵਾਲ ਇਹ ਵੀ ਹੈ ਕਿ ਆਖਰਕਾਰ ਜਿਹੜੀ ਪੁਲਿਸ ਹੈ ਉਹ ਇਸ ਮਾਮਲੇ ਉੱਤੇ ਕੁਝ ਵੀ ਪੁਖਤਾ ਬੋਲਣ ਨੂੰ ਤਿਆਰ ਨਹੀਂ ਹੈ ਕੈਮਰੇ ਸਾਹਮਣੇ। ਪਰ ਉੱਥੇ ਹੀ ਪੁਲਿਸ ਦਾ ਹੁਣ ਤੱਕ ਇਹ ਕਹਿਣਾ ਹੈ ਕਿ ਜਿਹੜੀ ਇਹਦੀ ਫੇਅਰ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾਵੇਗੀ ਅਤੇ ਜੋ ਵੀ ਇਸ ਦੇ ਵਿੱਚ ਦੋਸ਼ੀ ਹੋਏਗਾ ਉਸ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰ ਸਵਾਲ ਇਹ ਹੈ ਕਿ ਇਸ ਮੁੰਡੇ ਨੂੰ ਜਦੋਂ ਬਾਅਦ ਦੇ ਵਿੱਚ ਪਤਾ ਲੱਗਿਆ ਤਾਂ ਇੱਕ ਨਸ਼ੇ ਦੇ ਕੇਸ ਦੇ ਵਿੱਚ, ਚਿੱਟੇ ਦੇ ਕੇਸ ਦੇ ਵਿੱਚ ਜਿਹੜਾ ਕਹਿ ਲਈਏ ਕਿ ਪੁਲਿਸ ਥਾਣੇ ਲਿਜਾਂਦਾ ਗਿਆ ਸੀਗਾ, ਪਰ ਹਾਲੇ ਵੀ ਇਹ ਰਹੱਸਮਈ ਇੱਕ ਮੌਤ ਬਣੀ ਹੋਈ ਹੈ ਕਿ ਆਖਰਕਾਰ ਇਸ ਮੁੰਡੇ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਹਾਲਾਂਕਿ ਪੋਸਟਮਾਰਟਮ ਤੋਂ ਬਾਅਦ ਇਹ ਖੁਲਾਸਾ ਜ਼ਰੂਰ ਹੋਏਗਾ ਕਿ ਕਿਸ ਤਰ੍ਹਾਂ ਇਸ ਮੁੰਡੇ ਦੀ ਮੌਤ ਹੋਈ ਹੈ, ਉਹ ਪੁਲਿਸ ਦੀ ਕੁੱਟਮਾਰ ਨਾਲ ਹੋਈ ਹੈ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ।
ਕੀ ਗੱਲ ਹੈ ਜੀ?
ਮੁੰਡਾ ਲਿਆਏ ਆ, ਪੱਠੇ ਪਾਉਣ ਡਿਆ, ਪੱਠੇ ਪਾ ਕੇ ਤੇ ਮੰਜੀ ਡਾਹੀ, ਤਬੇਲਾ ਬਣਾਇਆ ਸੀ ਇਹਨੇ।
ਅੱਛਾ ਜੀ।
ਤੇ ਲਿਆ ਕੇ ਤੇ ਇਹਨਾਂ ਨੇ ਰਾਤ ਫੜ ਕੇ ਲਿਆਂਦਾ 4 ਵਜੇ ਦੇ ਨਾਲ। ਇੱਥੇ ਲਿਆ ਕੇ ਤੇ ਇਹਨਾਂ ਨੇ ਕੁੱਟ-ਕੁੱਟ ਕੇ ਭਾਜੀ ਮਾਰ ਦਿੱਤਾ ਇਹਨਾਂ ਨੇ ਮੁੰਡਾ।
ਅੱਛਾ।
ਉਹਨੂੰ ਦੱਸ ਦੇ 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 ਕੇ
ਸਾਡਾ ਪੁੱਤ ਕੁਮਾਰਾ ਕਿਲਾ ਜੀਵਨ
ਕਿਹੜਾ ਪਿੰਡ ਹੈ ਜੀ?
ਕਿਲਾ ਜੀ।
ਸਿੰਘ।
ਅੱਛਾ।
ਹਾਏ, ਸਾਡਾ ਪੁੱਤ ਮਾਰ ਦਿੱਤਾ ਇਹਨਾਂ ਨੇ।
ਤੇ ਚਾਰ ਬੜੀਆਂ ਭਾਜੀ।
ਇਹਨਾਂ ਦਾ ਤੇਰੇ ਦਾ ਬੇੜਾ ਗਰਕ ਜੇ।
ਕਿੰਨੀ ਕੁ ਉਮਰ ਸੀ? ਕਿੰਨੀ ਕੁ ਉਮਰ ਆ?
ਓਏ 25-26 ਸਾਲਾਂ ਦਾ ਕੁਵਾਰਾ ਮੁੰਡਾ ਜਿਹੜਾ ਮਾਰਤਾ ਇਹਨਾਂ ਨੇ।
ਤੇ ਕਿਹੜੇ ਕੇਸ 'ਚ ਫੜ ਕੇ ਲਿਆਏ?
ਏ ਪੋਤਰਾ, ਕੋਈ ਵੀ ਨਹੀਂ ਕੇਸ ਉਹਦੇ ਤੇ, ਕੇਸ ਨਹੀਂ ਕੋਈ ਵੀ, ਉਤਰਾ ਮਾਰ ਦਿੱਤਾ।
ਕੇਸ ਕੇ ਹੋਈ ਵੀ ਨਹੀਂ।
ਇਹਨਾਂ ਨੇ ਸਾਡਾ ਮੁੰਡਾ ਮਾਰਤਾ ਵਾ ਜੰਡਿਆਲੇ ਥਾਣੇ 'ਚ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਕੀ ਗੱਲ ਕੀ ਹੋਈ?
ਗੱਲ ਮਤਲਬ ਵੀ ਕੋਦਾ ਚੁੱਕ ਕੇ ਲੈ ਗਏ ਉਹਨੂੰ।
ਅੱਛਾ ਜੀ।
ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਹੀ। ਰਾਤ ਮਿਲ ਗਏ ਨੂੰ ਰੋਟੀ ਤੇ।
ਚੁੱਕਿਆ ਕਦੋਂ? ਚੁੱਕਿਆ ਕਦੋਂ?
ਚੁੱਕਿਆ ਇਹਨਾਂ ਨੇ ਸ਼ਾਮਾਂ ਨੇ, ਚਾਰ ਜਣਿਆਂ ਨੇ ਚੁੱਕਿਆ ਹੁਣ ਉਹ।
ਅੱਛਾ ਜੀ, ਤੇ ਡੈਥ ਹੋ ਗਈ
ਮੁੰਡੇ ਨੂੰ ਇਹਨਾਂ ਨੇ ਮਾਰਿਆ ਥਾਣੇ ਵਾਲਿਆਂ ਨੇ।
ਗੱਲ ਕੀ, ਗੱਲ ਕੀ?
ਰੁਪਈਆ ਮੰਗਦੇ, ਸਾਡੇ ਕੋਲ ਹੈ ਨਹੀਂ, ਅਸੀਂ ਦਿਹਾੜੀ ਦਾ ਪੈਸੇ ਮੰਗਦੇ। ਨਵੇਂ ਪਿੰਡ ਵਾਲੇ ਵੀ ਆਉਂਦੇ ਸੀ, ਸਾਡੇ ਪਿੰਡ ਚ ਆਉਂਦੇ ਸੀ।
20,000 ਦਿੰਦੇ ਆ, ਫੜਿਆ ਨਹੀਂ ਗਿਆ ਮੁੰਡੇ ਦੇ ਕੋਲੋਂ, ਆਂਦਾ ਲੱਖ ਰੁਪਿਆ ਦੋ।
ਸਾਡੇ ਪਿੰਡ ਚ ਆਉਂਦੇ ਬਸ ਆਂਦੇ ਵੀ ਮਣੀ ਕਿੱਥੇ ਆ ਤੇ ਹਮਾ ਕਿੱਥੇ ਆ। ਹੁਣ ਉਹ ਚਾਰ ਜਣ ਦੀ ਦੇ ਵਿੱਚ ਨਾ ਜਿਹੜੇ ਲੈ ਕੇ ਗਏ।
ਕਿੱਥੇ ਲੈ ਗਏ? ਸ਼ਾਮੀ ਚੁੱਕ ਕੇ ਲਿਆਏ ਆ।
ਡੈੱਡ ਬੋਡੀ ਕਿੱਥੇ ਆ? ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਕਦੀ ਸਾਨੂੰ ਆਂਦੇ ਮੰਨ ਵਾਲੇ ਆ, ਕਦੀ ਆਂਦੇ ਸਿਵਲ ਹਸਪਤਾਲ ਆ, ਤੇ ਡੈੱਡ ਬੋਡੀ ਉੱਥੇ ਹੀ ਆ।
ਅੱਛਾ, ਥਾਣੇ ਆ?
ਥਾਣੇ ਦੇ ਵਿੱਚ ਹੀ ਆ।
ਅੱਛਾ ਜੀ।
ਇਹਨਾਂ ਨੇ ਮਾਰਿਆ, ਕੁਝ ਖਾਂਦਾ ਪੀਂਦਾ ਨਹੀਂ।
ਕੋਈ ਨਸ਼ਾ ਨਹੀਂ, 1 ਰੁਪਈਏ ਦਾ ਨਸ਼ਾ ਪਤਾ ਨਹੀਂ ਕਰਦਾ, ਨਜਾਇਜ਼ ਹੀ ਮਾਰਤਾ।
ਕੁਝ ਕੁਝ ਉਹਦੇ ਬੋਰੇ ਚੋਂ ਨਿਕਲਿਆ ਨਹੀਂ।
ਓਏ, ਉਹਨਾਂ ਕੋ ਫੜੇ ਨਹੀਂ ਜਾਂਦੇ ਜਿਹੜੇ ਨਜਾਇਜ਼ ਆ, ਜਿਹੜੇ ਮਾਵਾਂ ਦੇ ਪੁੱਤ ਆ, ਉਹ ਇਹ ਮਾਰੀ ਜਾਂਦੇ ਭੈਣ ਚੋਦ।
ਆਂਦੇ ਵੀ 70,000 ਦੇ ਦੋ, ਲੱਖ ਰੁਪਏ ਦੇ, ਨਵੇਂ ਪਿੰਡ ਵਾਲੇ ਇਹ ਆਉਂਦੇ ਸੀ ਸਾਡੇ ਪਿੰਡ 'ਚ ਇੰਨੇ ਜਾਣੇ ਕਰਦੇ, ਉਹ ਨਹੀਂ ਦਿੰਦੇ, ਬਸ ਇਹ ਆਂਦੇ ਹਮਾ ਤੇ ਮਣੀ।
ਕੇ ਸੁੱਟਤਾ ਇਹਨਾਂ ਨੇ। ਮਹੀਨਾ ਭਰ
ਸਾਡੇ ਪਿੰਡ ਦਾ ਸਰਪੰਚ ਦਾ ਸਾਥ ਦੇ ਨਾਲ ਖੁਦ ਸਾਡੇ ਪਿੰਡ ਦਾ ਸਰਪੰਚ ਆ।
ਸਰਪੰਚ, ਮੈਂਬਰ,
ਸਾਡੇ ਪਿੰਡ ਦਾ ਸਾਰਾ ਪੰਚਾਇਤ ਕਰਾਉਣ ਦੀ ਕੰਮ।
ਸਾਰਾ ਇਹਨਾਂ ਨੇ ਕਰਾਇਆ, ਮੁੰਡੇ ਨੂੰ ਮਰਾਇਆ।
ਸਾਰੇ ਪੰਚਾਇਤ ਸਾਡੀ ਕਰਾਉਣ ਦੀ ਕੰਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਉਹਨਾਂ ਨਾਲ ਮੇਰੇ ਕਹੇ ਤੇ ਹੋਣਾ।
ਅਸੀਂ ਜੱਜ ਨੂੰ ਕੀ ਕਰਨਾ? ਆਟਾ ਤੇ ਭਰਾ ਮਰ ਗਿਆ, ਉਹ ਚੌਵੇਂ ਬੰਦੇ ਪੈਣਗੇ ਨਾਲ ਲੰਮੇ।
ਜਿਹੜੇ ਬੰਦੇ ਜਿਹੜੇ ਕਸੂਰਵਾਰ
ਪੈਣਗੇ ਨਾਲ। ਭਾਈ, ਇਹ ਅਸੀਂ ਕੁਛ ਨਹੀਂ ਮੰਗਣਾ, ਅਸੀਂ ਕੋਈ ਗੱਲ ਨਹੀਂ ਮੰਨਣੀ, ਬਸ ਮੁੰਡਾ ਬੁਲਾ ਕੱਲੇ ਕੱਲੇ ਦੀ ਇਹ ਮੁੰਡੇ ਬੁਲਾ। ਕੋਈ ਗੱਲ ਨਹੀਂ ਸੁਣਨੀ ਅੱਜ।
ਇੱਕ ਮਿੰਟ ਖਲੋ, ਕੋਈ ਗੱਲ ਨਹੀਂ।
ਮੈਡੀਕਲ ਨੂੰ ਅਸੀਂ ਕੀ ਕਰਨਾ? ਬੰਦੇ ਅਜੇ ਤੱਕ ਨਹੀਂ ਆਉਂਦੇ, ਉਹ ਸਾਰੀ ਦਿਹਾੜੀ ਲੱਗੀ।
ਚਾਰ ਪੰਜ ਬੰਦੇ।
ਉਹ ਨਹੀਂ ਨਹੀਂ ਪ੍ਰਧਾਨ, ਉਹ ਬੰਦੇ ਨੇ ਹੁਣੇ ਪੁਲਿਸ ਵਾਲੇ ਨੇ ਪਰਚੀਆਂ ਲੱਗੇ ਭਾਵੇਂ ਜੱਜ ਆਵੇ, ਅਸੀਂ ਬੰਦਾ ਆਂਦਾ ਮਾਰਿਆ।